ਜਿਹੋ ਜਿਹਾ ਬੀਜਿਆ ਵੱਢਣਾ ਪੈਣਾ। ਪੰਜਾਬ ਦੀ ਹੈ ਕੋਈ ਜੇਲ੍ਹ ਜਿਹੜੀ ਸਾਨੂੰ ਨਹੀਂ ਦਿਖਾਈ? ਕੀ ਕਸੂਰ ਸੀ? ਅਸੀਂ ਪ੍ਰਚਾਰ ਕਰਦੇ ਸੀ ਧਰਮ ਦਾ, ਅਸੀਂ ਪਖੰਡਵਾਦ ਦਾ ਵਿਰੋਧ ਕਰਦੇ ਸੀ, ਅੰਮ੍ਰਿਤ ਸੰਚਾਰ ਕਰਦੇ ਸੀ, ਤੁਸੀਂ ਸਾਡੇ ਤੇ ਪਾਬੰਦੀਆਂ ਲਾਈਆਂ। ਮੈਂ ਇੱਕ ਦੋ ਫੋਟੋਆਂ ਵੀ ਸਾਂਝੀਆਂ ਕਰੂੰਗਾ। ਅੱਜ ਮੈਨੂੰ bikram Singh majithia ਦੇ ਬੱਚਿਆਂ ਦੀ ਤਸਵੀਰ ਵੇਖ ਕੇ ਯਾਦ ਵੀ ਮੇਰਾ ਤਾਂ ਬੱਚਾ ਉਦੋਂ ਇਦੋਂ ਵੀ ਛੋਟਾ ਸੀ, ਕੁਰਬਾਨ ਸਿੰਘ, ਜਦੋਂ ਮਾਂ ਦੀ ਕੁੱਛੜ ਚੜ੍ਹ ਕੇ ਉਹ ਤਰੀਕਾਂ ਤੇ ਆਉਂਦਾ ਸੀ ਤੇ ਜੇਲ੍ਹ 'ਚ ਮੁਲਾਕਾਤਾਂ ਲਈ ਆਉਂਦਾ ਸੀਗਾ। ਜਦੋਂ ਮੇਰੇ ਨਾਲ ਜਾਂਦਿਆਂ ਸਾਡੀਆਂ ਗੱਡੀਆਂ ਨੂੰ ਘੇਰ ਲਿਆ ਜਾਂਦਾ ਸੀਗਾ ਸੁਖਬੀਰ ਸਿੰਘ ਬਾਦਲ, bikram majithia ਦੇ ਇਸ਼ਾਰਿਆਂ ਤੇ, ਤੇ ਸਾਨੂੰ ਉੱਥੋਂ ਗ੍ਰਿਫਤਾਰ ਕਰਕੇ ਉਹਨਾਂ ਦੀ ਹਾਜ਼ਰੀ 'ਚ ਲੈ ਜਾਂਦੇ ਸੀ। ਬੱਚਿਆਂ ਦੇ ਸਾਹਮਣੇ ਬੱਚੇ ਵੇਖਦੇ ਸੀ। ਕਸੂਰ ਕੀ ਸੀ? ਧਰਮ ਦਾ ਪ੍ਰਚਾਰ, ਧਰਮ ਦੇ ਪ੍ਰਚਾਰ ਤੇ ਰੋਕ। ਅਸੀਂ ਗੁਰਦੁਆਰੇ, ਸਾਡੇ ਗੁਰਦੁਆਰਿਆਂ ਦੇ ਉੱਤੇ ਕਬਜ਼ੇ ਕੀਤੇ। ਕੋਟ ਸ਼ਮੀਰ ਗੁਰਦੁਆਰਾ ਜੰਡਾਲੀ ਸਰਸਾ ਅੱਧੀ ਰਾਤ ਨੂੰ ਚੱਕਿਆ, ਤਿੰਨ ਜ਼ਿਲ੍ਹਿਆਂ ਦੀ ਪੁਲਿਸ, ਪੈਂਤੀ ਚਾਲੀ ਗੱਡੀਆਂ, ਦੋ ਐਸਐਸਪੀ ਹਾਜ਼ਰ ਸੀਗੇ ਮਾਨਸਾ ਤੇ ਫਰੀਦਕੋਟ ਦਾ, ਭੁਪਿੰਦਰ ਸਿੰਘ ਖੱਟੜਾ ਐਸਐਸਪੀ ਮਾਨਸਾ, ਸੁਰਜੀਤ ਸਿੰਘ ਕਾਹਲੋਂ ਫਰੀਦਕੋਟ, ਉਹਨਾਂ ਦੀ ਅਗਵਾਈ 'ਚ ਪੁਲਿਸ ਫੋਰਸਾਂ ਨਾਲ ਬਠਿੰਡੇ ਦੀ ਫੋਰਸ, ਬਠਿੰਡੇ ਦਾ ਐਸਐਸਪੀ ਨਾਲ ਨਹੀਂ ਸੀ ਆਇਆ ਉਦੋਂ, ਗੁਰਪ੍ਰੀਤ ਸਿੰਘ ਭੁੱਲਰ ਸੀ ਉੱਥੇ। ਸਾਨੂੰ ਅੱਧੀ ਰਾਤ ਨੂੰ ਗ੍ਰਿਫਤਾਰ ਕਰਕੇ ਫਰੀਦਕੋਟ ਲੈ ਗਏ। ਮੇਰੇ ਸਾਥੀਆਂ ਨੂੰ ਵੀ, ਗੁਰੂ ਕੇ ਲੰਗਰ 'ਚ ਸੇਵਾ ਕਰਨ ਵਾਲੇ, ਦਰਬਾਰ 'ਚ ਸੇਵਾ ਕਰਨ ਵਾਲੇ ਗ੍ਰੰਥੀ ਸਿੰਘਾਂ ਨੂੰ, ਸਾਡੇ ਜੁੱਤੀਆਂ ਜੋੜੇ ਵੀ, ਤੁਹਾਡੇ ਤਾਂ ਜੇ ਜੁੱਤੀਆਂ ਜੋੜੇ ਨਹੀਂ ਚੱਕੇ ਵਿਜੀਲੈਂਸ ਨੇ, ਸਾਡੇ ਤਾਂ ਜੁੱਤੀਆਂ ਜੋੜੇ ਵੀ ਟਰੰਕਾਂ 'ਚ ਪਾ ਕੇ ਲੈ ਗਏ ਸੀ। ਤੇ ਸਾਡੇ ਤੇ ਮੁਕੱਦਮੇ ਤੇ ਪੌਣੇ ਦੋ ਮਹੀਨੇ ਮੈਨੂੰ ਫਰੀਦਕੋਟ ਦੀ ਜੇਲ੍ਹ 'ਚ ਬੰਦ ਰੱਖਿਆ। ਕਸੂਰ ਕੀ ਹੈ? ਹਰਿਆਣਾ ਕਮੇਟੀ ਕਿਉਂ ਬਣਾਈ ਹੈ? ਹਰਿਆਣਾ ਕਮੇਟੀ ਹਰਿਆਣਾ ਸਰਕਾਰ ਨੇ ਬਣਾਈ ਸੀ। ਗੁਰਦੁਆਰਿਆਂ ਦਾ ਪ੍ਰਬੰਧ ਕਿਉਂ ਲਿਆ? ਚੀਕੇ ਗੁਰਦੁਆਰੇ ਦਾ ਪ੍ਰਬੰਧ ਲਿਆ ਸੀਗਾ। ਸਾਡੀਆਂ ਗੱਡੀਆਂ ਟੋਜਨ ਕਰਕੇ ਲੈ ਗਏ, ਲਵਾਰਸ ਖੜੀਆਂ ਦਿਖਾ ਕੇ ਉਹਨਾਂ 'ਚ ਏ ਕੇ ਸੰਤਾਲੀਆਂ ਦੇ ਰੌਂਦ ਪਾਏ। ਤੁਹਾਡੇ ਤੇ ਤਾਂ ਜੇ ਵਿਜੀਲੈਂਸ ਨੇ ਏ ਕੇ ਸੰਤਾਲੀਆਂ ਦੇ ਰੌਂਦ ਨਹੀਂ ਪਾਏ, ਤੁਸੀਂ ਤਾਂ ਏ ਕੇ ਸੰਤਾਲੀਆਂ ਦੇ ਰੌਂਦ ਪਾਉਂਦੇ ਰਹੇ ਆ। ਝੂਠੇ ਮੁਕੱਦਮੇ ਸਾਡੇ ਕਿੰਨੇ ਫੇਸ ਕੀਤੇ, ਸੱਤ ਇਕਵੰਜਾ ਦੀਆਂ ਜ਼ਮਾਨਤਾਂ ਵੀ ਹਾਈ ਕੋਰਟ ਚੋਂ ਹੋਈਆਂ। ਭੀਖੀ ਕੀਰਤਨ ਦਰਬਾਰ ਨੂੰ ਚੱਲੇ ਸੀ, ਦੋ ਦੀਵਾਨ ਲੱਗ ਗਏ, ਤੀਜੇ ਤੇ ਜਾ ਰਹੇ, ਅੰਮ੍ਰਿਤ ਸੰਚਾਰ ਹੋਣਾ ਸੀਗਾ, ਤੁਸੀਂ ਕੋਟ ਸ਼ਮੀਰ ਗੁਰਦੁਆਰੇ ਦੇ ਬਾਹਰ ਨਿਕਲਦੇ ਹੀ ਗ੍ਰਿਫਤਾਰ ਕਰ ਲਿਆ। ਕੇਸਰ ਸਿੰਘ ਡੀਐਸਪੀ ਇੱਕ ਭਾਰਦਵਾਜ ਔਰ ਇੱਕ ਡੀਐਸਪੀ ਬਲਜੀਤ ਸਿੰਘ ਮੇਰੇ ਪਿੰਡ ਦਾ ਹੀ ਸੀਗਾ, ਤੇ ਸਾਨੂੰ ਉੱਥੋਂ ਗ੍ਰਿਫਤਾਰ ਕਰ ਲਿਆ ਤੇ ਲੈ ਗਏ। ਆਪਣਾ ਜਿਹੜਾ ਥਾਣਾ ਸੀਗਾ ਤੁਹਾਡਾ ਆਪਣਾ ਜਿਹੜਾ ਹੈ ਕੁਸਲਾ, ਕੁਸਲਾ ਪਹਿਲਾਂ ਰੈਸਟ ਹਾਊਸ, ਫਿਰ ਉਸ ਤੋਂ ਬਾਅਦ ਥਾਣਾ ਜਿਹੜਾ ਸੀ ਨੇੜੇ ਜੌੜਕੀਆਂ, ਜੌੜਕੀਆਂ ਥਾਣੇ 'ਚ, ਫਿਰ ਰਾਤ ਨੂੰ ਫਿਰੋਜ਼ਪੁਰ ਜੇਲ੍ਹ। ਤੁਸੀਂ ਸਾਡੇ ਤੇ ਇੰਨਾ ਜ਼ਬਰ ਤੇ ਜ਼ੁਲਮ ਕੀਤਾ। ਪੰਜਾਬ ਦੀ ਕਿਹੜੀ ਜੇਲ੍ਹ ਜਿਹੜੀ ਮੈਨੂੰ ਨਹੀਂ ਦਿਖਾਈ ਧਰਮ ਪ੍ਰਚਾਰ ਤੇ ਪਾਬੰਦੀ ਨਾਲ? ਬਠਿੰਡਾ ਜੇਲ੍ਹ, ਫਰੀਦਕੋਟ ਜੇਲ੍ਹ, ਫਿਰੋਜ਼ਪੁਰ ਜੇਲ੍ਹ, ਕਪੂਰਥਲਾ ਜੇਲ੍ਹ, ਹੁਸ਼ਿਆਰਪੁਰ ਜੇਲ੍ਹ, ਗੁਰਦਾਸਪੁਰ ਜੇਲ੍ਹ ਔਰ ਇਧਰ ਹਰਿਆਣੇ ਦੀ ਹਿਸਾਰ ਜੇਲ੍ਹ। ਜਦੋਂ ਤੁਸੀਂ ਮੈਨੂੰ ਲੰਡਨ ਤੋਂ ਆਏ ਨੂੰ।